ਕੁਰਾਲੀ ਵਿੱਚ ਠੱਗ ਨੇ ਜਵੈਲਰ ਦੀ ਦੁਕਾਨ ਤੇ ਕੀਤੀ ਲੱਖਾਂ ਦੀ ਠੱਗੀ। ਠੱਗੀ ਕਰਨ ਤੋਂ ਬਾਅਦ ਭੰਗੜੇ ਪਾਉਂਦਾ ਹੋਇਆ ਹੋਇਆ ਫਰਾਰ।
ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਨਾ ਕੀਤੀ ਤਾਂ ਕੋਈ ਫਾਇਦਾ ਨਹੀਂ ਸੋਸ਼ਲ ਮੀਡੀਆ ਚਲਾਉਣ ਦਾ, ਕਿਉਂਕਿ ਕੁਰਾਲੀ ਦੇ ਵਿੱਚ ਇੱਕ ਗੈਂਗ ਵੱਲੋਂ ਅੱਜ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਗਿਆ ਹੈ। ਅਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਕਾਫੀ ਨੁਕਸਾਨ ਕੀਤਾ ਗਿਆ ਹੈ। ਸਾਡੇ
ਮੈਂ ਇਦਾਂ ਉਸਨੇ ਹਿਪਨੋਟਾਈਜ਼ ਕੀਤਾ, ਕੀ ਕੀਤਾ, ਉਹ ਗੱਲੇ ਮਾ ਹੱਥ ਪਾ ਪਾ ਕੇ ਬਾਰ-ਬਾਰ ਪੈਸੇ ਫਰੋਲਦਾ ਰਿਹਾ, ਮੈਨੂੰ ਪੰਜ ਸੌ ਨੋਟ ਨਵਾਂ ਚਾਹੀਦਾ, ਮੈਨੂੰ ਆਹ ਨਹੀਂ ਚਾਹੀਦਾ, ਮੈਨੂੰ ਉਹ ਨਹੀਂ ਚਾਹੀਦਾ। ਡੈਡੀ ਨੂੰ ਇੰਨਾ ਕਿਸ ਨੇ ਪਰੇਸ਼ਾਨ ਕਰ ਲਿਆ ਗੱਲਾਂ ਗੱਲਾਂ ਮਾ ਕਿ ਉਸ ਤੋਂ ਬਾਅਦ ਪਾਪਾ ਨੂੰ ਸਮਝ ਨਹੀਂ ਆਈ ਕਿ ਮੇਰੇ ਨਾਲ ਹੋ ਕੀ ਰਿਹਾ। ਉਸਨੇ ਡੱਬੀ ਚੱਕੀ ਸੋਨੇ ਦੀ, ਆਪਣੀ ਜੇਬ ਮਾ ਪਾਈ ਆਰ ਉਰੇ ਤੋਂ ਨਿਕਲਦਾ ਬਣਿਆ।
ਮੇਰੇ ਤੇ ਬਾਅਦ ਉਹਨੇ ਗੱਲੇ 'ਚ ਹੱਥ ਪਾਈ, ਮੈਂ ਹਟਾਇਆ। ਉਹਦੇ ਬਾਅਦ ਪਤਾ ਨਹੀਂ ਮੇਰੇ ਕਿਆ ਕਿਆ ਕਰਿਆ, ਕਿਆ ਨਹੀਂ ਕਰਿਆ, ਮੈਂ ਸੁਣ ਮ- ਕਰਤਾ ਮੈਨੂੰ।
ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਨਾ ਕੀਤੀ ਤਾਂ ਕੋਈ ਫਾਇਦਾ ਨਹੀਂ ਸੋਸ਼ਲ ਮੀਡੀਆ ਚਲਾਉਣ ਦਾ, ਕਿਉਂਕਿ ਕੁਰਾਲੀ ਦੇ ਵਿੱਚ ਇੱਕ ਗੈਂਗ ਵੱਲੋਂ ਅੱਜ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਗਿਆ ਹੈ ਅਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਕਾਫੀ ਨੁਕਸਾਨ ਕੀਤਾ ਗਿਆ ਹੈ। ਸਾਡੇ ਨਾਲ ਦੁਕਾਨ ਦੇ ਮਾਲਕ ਦਿਨੇਸ਼ ਜੀ ਨੇ। ਅ, ਦਿਨੇਸ਼ ਜੀ, ਕੀ ਗੱਲ ਹੋਈ ਹੈ? ਪਹਿਲਾਂ ਗੱਲ ਇਹਦੇ ਬਾਰੇ ਜਾਣਕਾਰੀ ਦਿਓ।
ਮੈਂ ਦੁਪਹਿਰ ਨੂੰ ਕੱਲ ਰੋਟੀ ਖਾਣ ਗਿਆ, ਲੰਚ ਟਾਈਮ ਸੀ, ਤੋਂ ਪਾਪਾ ਦੁਕਾਨ ਤੇ ਇਕੱਲੇ ਬੈਠੇ। ਇੱਕ ਬੰਦਾ ਦੁਕਾਨ ਤੇ ਆਂਦਾ ਤਾਂ ਡੈਡੀ ਨੂੰ ਕਹਿੰਦਾ ਕਿ ਮੈਨੂੰ ਚਾਂਦੀ ਦਾ ਤਵੀਤ ਚਾਹੀਦਾ ਹੈ। ਉਹ ਸੌ ਰੁਪਏ ਦਿੰਦਾ, ਤਵੀਤ ਲਿੱਤਾ ਹੈ। ਤਾਂ ਉਸ ਤੋਂ ਬਾਅਦ ਕਹਿੰਦਾ ਮੈਨੂੰ ਕੋਈ ਸੋਨੇ ਦੀ ਕੋਈ ਚੀਜ਼ ਦੇ ਦਿਓ। ਸੋਨੇ ਦੀ ਚੀਜ਼ ਲੈਣ ਦੇ ਚੱਕਰ ਮੈਂ ਡੈਡੀ ਨੂੰ ਕਹਿੰਦਾ ਮੇਰੀ ਘਰ ਵਾਲੀ ਤੁਹਾਡੇ ਕੋਲ ਆਈ ਸੀ, ਤੁਹਾਡੇ ਕੋਲ ਕੱਲ ਟੋਪਸ ਕਢਾ ਗਈ ਸੀ, ਉਹ ਡੱਬੀ ਮਾ ਰੱਖੇ ਵੇ ਤੁਸੀਂ ਅੰਦਰ। ਡੈਡੀ ਨੂੰ ਗੱਲਾਂ ਮਾ ਲਾਂਦੇ ਲਾਂਦੇ ਅੰਦਰ ਤੋਂ ਡੱਬੀ ਕਢਵਾਈ ਉਹਨੇ ਸੋਨੇ ਦੀ। ਉਹਦੇ ਮੈਂ ਦੇਖਿਆ ਸੋਨਾ ਕਿੰਨਾ, ਪੂਰੀ ਰੇਕੀ ਕੀਤੀ ਹੈ। ਡੈਡੀ ਨੂੰ ਕਹਿੰਦਾ ਮੈਨੂੰ ਦਿਖਾਓ ਡੱਬੀ ਮਾ ਕੀ ਕੀ ਹੈ। ਡੈਡੀ ਨੇ ਚੈੱਕ ਕਰਾਇਆ ਵੀ ਇਹਦੇ ਮਾ ਤਾਂ ਤੇਰੇ ਜੋਗਾ ਕੁਝ ਨਹੀਂ ਹੈ ਭਾਈ। ਚੱਕ ਕੇ ਡੈਡੀ ਨੇ ਡੱਬੀ ਗੱਲੇ ਮਾ ਰੱਖ ਲਈ। ਡੈਡੀ ਨੂੰ ਗੱਲਾਂ ਮੈਂ ਇਦਾਂ ਉਸਨੇ ਹਿਪਨੋਟਾਈਜ਼ ਕੀਤਾ, ਕੀ ਕੀਤਾ, ਉਹ ਗੱਲੇ ਮਾ ਹੱਥ ਪਾ ਪਾ ਕੇ ਬਾਰ-ਬਾਰ ਪੈਸੇ ਫਰੋਲਦਾ ਰਿਹਾ, ਮੈਨੂੰ ਪੰਜ ਸੌ ਨੋਟ ਨਵਾਂ ਚਾਹੀਦਾ, ਮੈਨੂੰ ਆਹ ਨਹੀਂ ਚਾਹੀਦਾ, ਮੈਨੂੰ ਉਹ ਨਹੀਂ ਚਾਹੀਦਾ। ਡੈਡੀ ਨੂੰ ਇੰਨਾ ਕਿਸ ਨੇ ਪਰੇਸ਼ਾਨ ਕਰ ਲਿਆ ਗੱਲਾਂ ਗੱਲਾਂ ਮਾ ਕਿ ਉਸ ਤੋਂ ਬਾਅਦ ਪਾਪਾ ਨੂੰ ਸਮਝ ਨਹੀਂ ਆਈ ਕਿ ਮੇਰੇ ਨਾਲ ਹੋ ਕੀ ਰਿਹਾ। ਉਸਨੇ ਡੱਬੀ ਚੱਕੀ ਸੋਨੇ ਦੀ, ਆਪਣੀ ਜੇਬ ਮਾ ਪਾਈ ਆਰ ਉਰੇ ਤੋਂ ਨਿਕਲਦਾ ਬਣਿਆ।
ਅ, ਤੁਹਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਕੀ ਉਹਨਾਂ 'ਚ ਕੈਦ ਹੋਇਆ ਸਾਰਾ ਇਹ ਵਾਲਾ?
ਜੀ, ਸਾਰਾ ਇਨਸੀਡੈਂਟ ਸਾਡੇ ਸੀਸੀਟੀਵੀ ਫੁਟੇਜ ਵਿੱਚ ਹੈਗਾ ਹੈ ਔਰ ਅਸੀਂ ਪੁਲਿਸ ਨੂੰ ਵੀ ਇਹ ਇਸ ਦੀ ਕੱਲ੍ਹ ਅਸੀਂ ਨੇ ਜਾਣਕਾਰੀ ਦੇ ਦਿੱਤੀ ਸੀ, ਉਹ ਤਫਤੀਸ਼ ਕਰ ਰਹੇ ਨੇ। ਅ, ਦੇਖਦੇ ਹਾਂ ਕਿੱਥੇ ਤੱਕ ਉਹਨਾਂ ਦੀ ਕਾਰਵਾਈ ਪਹੁੰਚਦੀ ਹੈ, ਪਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਨਾਲ ਜੋ ਹੋਇਆ ਹੈ, ਇਹ ਜੋ ਸ਼ਹਿਰ ਮਾ ਅੰਧੇਰਗਰਦੀ ਚੱਲ ਰਹੀ ਹੈ, ਤਾਂ ਇਸ ਤੇ ਰੋ- ਨਕੇਲ ਪਾਈ ਜਾਵੇ ਔਰ ਉਹ ਬੰਦੇ ਪਕੜੇ ਜਾਵੇ ਤੇ ਸਾਡਾ ਮਾਲ ਸਾਨੂੰ ਵਾਪਸ ਕੀਤਾ ਜਾਵੇ।
ਅ, ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਜਿਹੜੀ ਆਹ ਵੀਡੀਓ ਹੈ ਅਤੇ ਜੋ ਅਸੀਂ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾ ਰਹੇ ਹਾਂ, ਇਸ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ ਅਤੇ ਜੇਕਰ ਕੋਈ ਇਸ ਵਿਅਕਤੀ ਨੂੰ ਪਛਾਣਦਾ ਹੋਵੇ ਤਾਂ ਇਸ ਦੀ ਜਾਣਕਾਰੀ ਕੁਰਾਲੀ ਸਿਟੀ ਪੁਲਿਸ ਨੂੰ ਦਿੱਤੀ ਜਾਵੇ। ਅ, ਦਿਨੇਸ਼ ਜੀ, ਕੀ ਉਸ ਦਾ ਚਿਹਰਾ ਕੁਝ ਦਿਖ ਰਿਹਾ ਹੈ ਵੀ ਕੀ ਲੱਗਦਾ ਕਿਸ ਤੇ ਆਏ ਸੀਗੇ?
ਸਰ, ਉਹ ਦੋ ਬੰਦੇ ਸੀ ਜਿਹੜੇ ਅਸੀਂ ਰਾਸਤੇ ਦੇ ਸੀਸੀਟੀਵੀ ਫੁਟੇਜ ਦੇਖੇ ਨੇ। ਉਹਦੇ ਵਿੱਚ ਜਿਹੜਾ ਉਹਦਾ ਸਾਥੀ ਦਾ ਮੋਟਰਸਾਈਕਲ ਲੈ ਕੇ ਪਿੱਛੇ ਹੀ ਖੜ ਗਿਆ, ਬਲੂ ਕਲਰ ਦਾ ਉਹਨਾਂ ਦਾ ਬੁਲਟ ਹੈ ਔਰ ਅ, ਉਹ ਬੰਦਾ ਸ- ਕਸ਼ਮੀਰੀ ਟਾਈਪ ਦੀ ਲੈਂਗੁਏਜ ਬੋਲਦਾ ਹੈ, ਸੁਨੱਖਾ ਹੈ, ਥੋੜਾ ਹੈਲਦੀ ਹੈ ਔਰ ਅ, ਸ਼ੈਤਾਨ ਹੈ, ਗੱਲਾਂ ਮਾ ਬਹੁਤ ਜ਼ਿਆਦਾ ਐਕਟਿਵ ਹੈ।
ਤੇ ਕੁਰਾਲੀ ਦੇ ਹੋਰ ਵੀ ਤੁਸੀਂ ਸੀਸੀਟੀਵੀ ਕੈਮਰੇ ਚੈੱਕ ਕਰੇ ਆ, ਕੀ ਹੋਇਆ?
ਜੀ, ਅਸੀਂ ਪੁਲਿਸ ਵਾਲਿਆਂ ਨੂੰ ਲੈ ਕੇ ਉਹਨਾਂ ਨੇ ਸਾਰ ਨੂੰ ਅੱਜ ਸਾਰੇ ਕੁਰਾਲੀ ਦੇ ਸੀਸੀਟੀਵੀ ਫੁਟੇਜ ਚੈੱਕ ਕਰਵਾਏ ਕਿ ਕਿੱਥੇ ਕਿੱਥੇ ਗਏ ਨੇ। ਪਿੱਛੇ ਵੀ ਦੋ ਦੁਕਾਨਾਂ ਤੇ ਜਾ ਕੇ ਆਏ ਨੇ, ਲੇਕਿਨ ਉੱਥੇ ਉਹਨਾਂ ਤੇ ਹੱਥ ਨਹੀਂ ਮਾਰ ਹੋਇਆ। ਤਾਂ ਉਹਨਾਂ ਨੇ ਸਾਨੂੰ ਆ ਕੇ ਪਰਸਨਲੀ ਦੱਸਿਆ ਕਿ ਇਹ ਬੰਦੇ ਸਾਡੀ ਦੁਕਾਨ ਤੇ ਵੀ ਆ ਕੇ ਗਏ ਨੇ, ਬਟ ਅਸੀਂ ਉਸ ਸਾਡੇ ਕੋਲ ਉਹਨਾਂ ਦਾ ਹੱਥ ਨਹੀਂ ਵੱਜਿਆ, ਉੱਤੇ ਸਾਡੇ ਕੋਲ ਤੇ ਚਲੇ ਗਏ ਸੀ ਉਹ।
ਅ, ਕੁਰਾਲੀ ਸਿਟੀ ਪੁਲਿਸ ਵੱਲੋਂ ਹੁਣ ਕੀ ਕਿਹਾ ਗਿਆ ਪੂਰੇ ਮਾਮਲੇ ਨੂੰ ਲੈ ਕੇ ਜੀ?
ਮੈਨੂੰ ਸਿਟੀ ਪੁਲਿਸ ਵਾਲੇ ਦਾ ਆਸ਼ਵਾਸਨ ਦੇ ਰਿਹਾ ਕਿ ਅਸੀਂ ਉਹ ਬੰਦਿਆਂ ਨੂੰ ਜਲਦ ਤੋਂ ਜਲਦ ਪਕੜਾਂਗੇ। ਅਸੀਂ ਵੀ ਇਹੀ ਅ, ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਔਰ ਉਹਨਾਂ ਤੇ ਨਕੇਲ ਪਾਈ ਜਾਵੇ ਔਰ ਸਾਡਾ ਸਮਾਨ ਸਾਨੂੰ ਮਿਲਿਆ ਵਾਪਸ।
ਅ, ਕਿੰਨਾ ਕੁ ਨੁਕਸਾਨ ਹੋਇਆ ਹੈ ਸਾਰਾ, ਕਿੰਨਾ ਕੁ ਸਮਾਨ ਸੀਗਾ ਤੇ ਕੀ ਸਮਾਨ ਸੀਗਾ?
ਮੇਰੇ ਦਾ ਲਗਭਗ ਕੋਈ ਤੇਰਾਂ ਚੌਦਾਂ ਤੋਲੇ ਦੇ ਆਸ-ਪਾਸ ਹੋਣਾ ਜੋ ਅਸੀਂ ਨੇ ਟੈਲੀ ਕੀਤਾ ਹੈ। ਅ, ਉਸ ਦੇ ਵਿੱਚ ਗਲੇ ਦੀ ਚੈਨਾ, ਮੁੰਦੀਆਂ, ਟੋਪਸ ਔਰ ਕੁਝ ਨੰਤੀਆਂ ਸੀ ਜੀ।
ਉਹ ਇਕੱਠਾ ਸਾਰਾ ਪੈਕ ਕਰਕੇ ਰੱਖਿਆ ਹੋਇਆ ਸੀਗਾ?
ਜੀ, ਅਸੀਂ ਉਹ ਇੱਕ ਹੀ ਡੱਬੀ ਵਿੱਚ ਪਾ ਕੇ ਰੱਖਿਆ ਹੋਇਆ ਸੀ। ਦੁਕਾਨ ਦਾ ਸਮਾਨ ਰਾਤ ਨੂੰ ਅਸੀਂ ਇਕੱਠਾ ਕਰਕੇ ਰੱਖ ਦਿੰਦੇ ਹਾਂ ਤਾਂ ਸਵੇਰ ਨੂੰ ਜਦ ਜ਼ਰੂਰਤ ਹੁੰਦੀ ਤਾਂ ਅਸੀਂ ਉਹਦੇ ਵਿੱਚੋਂ ਕੱਢ ਲੈਂਦੇ ਹਾਂ। ਜਿਹੜਾ ਕਿਸੇ ਦਾ ਦੇਣਾ ਵੀ ਹੁੰਦਾ ਸਮਾਨ, ਅਸੀਂ ਉਸੇ ਡੱਬੀਆਂ ਪਾ ਕੇ ਰੱਖਦੇ ਆ। ਔਰ ਉਹ ਬੰਦੇ ਇਸ ਚੀਜ਼ ਨੂੰ ਸਾਨੂੰ ਲੈ ਕੇ ਡ- ਸਾਡੇ ਪਾਪਾ ਨੂੰ ਉਸਨੇ ਬੰਦਲਾ ਲਿਆ ਕਿ ਮੇਰਾ ਸੋਨਾ ਉਹ ਤੁਹਾਡੀ ਕਿਸੇ ਡੱਬੀ ਮਾ ਪਿਆ ਹੈ। ਜਿੱਕਣ ਉਹ ਪਹਿਲਾਂ ਸਾਡੇ ਕੋਲ ਆ ਕੇ ਕੋਈ ਰੇਕੀ ਕਰਕੇ ਗਏ ਆ ਜਾਂ ਉਹਨਾਂ ਦਾ ਕੋਈ ਪਰਿਵਾਰਿਕ ਮੈਂਬਰ ਜਾਂ ਕੋਈ ਹੋਰ ਉਹਦਾ ਯਾਰ ਮਿੱਤਰ ਉਹ ਦੇਖ ਕੇ ਗਿਆ ਉਰੇ ਆ ਕਿ ਉਹ ਕਿੱਦਾਂ ਮੈਨੇਜ ਕਰਦੇ ਨੇ ਦੁਕਾਨ ਨੂੰ।
ਅ, ਅਪੀਲ ਇਹੀ ਹੈ ਵੀ ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਅੰਕਲ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਤੁਸੀਂ ਦੁਕਾਨ ਤੇ ਬੈਠੇ ਸੀਗੇ, ਉਹ ਬੰਦੇ ਕਿਸ ਤਰ੍ਹਾਂ ਦੇ ਦਿਖਦੇ ਸੀਗੇ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆ ਕੇ ਤੁਹਾਨੂੰ ਕੀ ਕਿਹਾ?
ਉਹ ਸਭ ਤੋਂ ਪਹਿਲਾਂ ਦੋ ਕੁ ਵਜੇ ਦੇ ਗੇੜ ਮੈਂ ਆਏ ਜੀ, ਉਹ ਮੈਨੂੰ ਕਹਿੰਦੇ ਇੱਕ ਤਵੀਤ ਦਿਓ, ਤਵੀਤ ਮੈਂ ਦੇ ਦਿੱਤਾ। ਉਹਦੇ ਬਾਅਦ ਕਹਿੰਦਾ ਇੱਕ ਗ੍ਰਾਮ ਦਾ ਇੱਕ ਮੈਨੂੰ ਸੋਨੇ ਦਾ ਪੀਸ ਚਾਹੀਦਾ ਕਿ ਅਸੀਂ ਹਵਨ ਦੇ ਵਿੱਚ ਪੰਡਿਤ ਜੀ ਨੂੰ ਦਾਨ ਦੇਣਾ। ਉਹਦੇ ਬਾਅਦ ਮੈਂ ਉਹ ਤਵੀਤ ਦੇ ਦਿੱਤੇ ਆ। ਫਿਰ ਉਹਦੇ ਬਾਅਦ ਉਹਨੇ ਮੈਂ ਹੋਰ ਸਮਾਨ ਦਿਖਾਇਆ ਉਹਨੂੰ। ਉਹਦੇ ਬਾਅਦ ਸਮਾਨ ਦਿਖਾਣ ਡੱਬੀ ਮੈਂ ਆਪਣੇ ਗੱਲੇ 'ਚ ਰੱਖਤੀ। ਮੁੰਡੇ ਨੂੰ ਉਹਨੂੰ ਪੰਜ ਸੌ ਰੁਪਏ ਦਿੱਤਾ, ਬੱਚੇ ਨੂੰ ਉਹ ਕਹਿੰਦਾ ਮੈਨੂੰ ਪਾਣੀ ਦੀ ਬੋਤਲ ਹੱਥ ਸਿਗਰਟ ਲੈ ਕੇ ਉਹਨੂੰ ਭੇਜਤਾ, ਮੈਂ ਇਕੱਲਾ ਰਹਿ ਗਿਆ। ਮੇਰੇ ਤੋਂ ਬਾਅਦ ਉਹਨੇ ਗੱਲੇ 'ਚ ਹੱਥ ਪਾਈ, ਮੈਂ ਹਟਾਇਆ। ਉਹਦੇ ਬਾਅਦ ਪਤਾ ਨਹੀਂ ਮੇਰੇ ਕਿਆ ਕਿਆ ਕਰਿਆ ਕਿਆ ਨਹੀਂ ਕਰਿਆ, ਮੈਂ ਸੁਣ ਕਰਤਾ, ਮੈਨੂੰ ਮੈਨੂੰ ਨਹੀਂ ਪਤਾ ਲੱਗਿਆ।
ਦੇਖਣ ਨੂੰ ਅੰਕਲ ਕਿਸ ਤਰ੍ਹਾਂ ਦਾ ਬੰਦਾ ਲੱਗਦਾ ਸੀਗਾ, ਕਿੰਨੀ ਕੁ ਉਮਰ ਲੱਗਦੀ ਸੀਗੀ ਜੀ?
ਬੰਦਾ ਉਮਰ ਹੈ ਚਾਲੀ ਪੰਤਾਲੀ ਦੀ ਉਮਰ ਹੈ ਜੀ, ਕਸ਼ਮੀਰ ਬੋਲਦਾ, ਬਾਕੀ ਸੁਨੱਖਾ ਹੈ।
ਇਕੱਲਾ।
ਹਿਮਾਚਲ ਦਾ ਲੱਗਦਾ ਜਾਂ ਕਸ਼ਮੀਰੀ ਲੱਗਦਾ?
ਇਹ ਕਸ਼ਮੀਰੀ ਟਾਈਪ 'ਚ ਲੱਗਦਾ।
ਅਤੇ ਜ਼ਰੂਰ ਅ, ਜਿਹੜੀ ਹੈ DINESH JEWELLER ਦੀ ਦੁਕਾਨ ਤੇ ਠੱਗੀ ਹੋਈ ਹੈ ਤੇ ਅਪੀਲ ਸਾਰਿਆਂ ਨੂੰ ਇਹੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਸਭ ਤੋਂ ਅ, ਜ਼ਰੂਰੀ ਜਿਹੜੀ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਕੋਈ ਇਸ ਵਿਅਕਤੀ ਨੂੰ ਪਛਾਣਦਾ ਹੋਵੇ ਜੋ ਕਿ ਕਸ਼ਮੀਰੀ ਟਾਈਪ ਲੱਗਦਾ ਹੈ ਅਤੇ ਫੋਟੋ 'ਚ ਵੀ ਤੁਹਾਨੂੰ ਅਸੀਂ ਇਸ ਦੀ ਫੋਟੋ ਵੀ ਦਿਖਾ ਰਹੇ ਹਾਂ, ਤੇ ਕੁਰਾਲੀ ਸਿਟੀ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਜਲਦ ਤੋਂ ਜਲਦ ਇਹ ਆਰੋਪੀ ਫੜਿਆ ਜਾਵੇ ਅਤੇ ਹੋਰ ਕਿਸੇ ਦੇ ਨਾਲ ਇਹ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।